ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਕਿ ਉਹ ਕਿਹੋ ਜਿਹੇ ਕਰਮ ਹਨ ਜਿਨ੍ਹਾਂ ਨੂੰ ਕਰਕੇ ਮਨੁੱਖ ਜੂਨਾਂ ਦੇ ਵਿੱਚ ਭਟਕਦਾ ਹੀ ਰਹਿੰਦਾ ਹੈ, ਭਾਵ ਕਿ ਉਸ ਦੀ ਗਤੀ ਨਹੀਂ ਹੁੰਦੀ ਤੇ ਉਸ ਨੂੰ ਕਿਹੜੀ-ਕਿਹੜੀ ਸਜ਼ਾ ਮਿਲਦੀ ਹੈ ਤੇ ਜਦੋਂ ਉਹ ਦੁਬਾਰਾ ਜਨਮ ਲੈ ਕੇ ਧਰਤੀ ਤੇ ਆਉਂਦਾ ਹੈ ਤੇ ਉੱਥੇ ਵੀ ਉਹਨੂੰ ਸਾਰੀ ਉਮਰ ਕਿਹੜੀ ਸਜ਼ਾ ਭੁਗਤਣੀ ਪੈ ਜਾਂਦੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡਾ ਜਨਮ ਮਰਨ ਦਾ ਗੇੜ ਕੱਟ ਦੇਣ, ਤੁਹਾਡੇ ਕਰਮ ਸਿੱਧੇ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਬੰਦੇ ਨੂੰ ਕਰਮਾਂ ਦੀ ਸਜ਼ਾ ਦੱਸਦੇ ਹਨ ਕਿ ਕਿਸ ਤਰ੍ਹਾਂ ਮਿਲਦੀ ਹੈ। ਅਸੀਂ ਵੇਖਦੇ ਹੀ ਹਾਂ ਕਿ ਸਾਡੇ ਆਸ-ਪਾਸ ਕਈ ਅੰਗਹੀਣ ਹੁੰਦੇ ਹਨ, ਕੋਈ ਲੂਲਾ ਲੰਗੜਾ ਹੁੰਦਾ ਹੈ ਤੇ ਲੋਕ ਇਸ ਵਾਰੀ ਇੱਦਾਂ ਕਿਉਂ ਜਨਮ ਲੈਂਦੇ ਹਨ ਤੇ ਕਈ ਲੋਕ ਜਨਮ ਤੋਂ ਹੀ ਅੰਨ੍ਹੇ ਕਿਉਂ ਹੁੰਦੇ ਹਨ ਜਾਂ ਉਹ ਭੁੱਖ ਦੇ ਨਾਲ ਘੁਲਦੇ ਹੀ ਰਹਿੰਦੇ ਹਨ। ਇਹਨਾਂ ਨੂੰ ਕਰਮਾਂ ਦੀ ਸਜ਼ਾ ਮਿਲਦੀ ਹੈ। ਤਾਂ ਸਾਹਿਬ ਜੀ ਨੇ ਸਾਰੇ ਹੀ ਜਵਾਬ ਆਪਣੇ ਸਿੰਘਾਂ ਨੂੰ, ਖਾਲਸੇ ਜੀ ਨੂੰ ਦਿੱਤੇ ਸੀ, ਜੋ 100 ਸਾਖੀ ਦੇ ਵਿੱਚ ਲਿਖੇ ਹੋਏ ਹਨ। ਸਭ ਤੋਂ ਪੁਰਾਤਨ ਲਿਖਤੀ ਖਰੜੇ ਅਨੁਸਾਰ ਪਾਤਸ਼ਾਹੀ ਦਸਵੀਂ ਜੀ ਦੀ ਮੁਕੰਮਲ 100 ਸਾਖੀ ਹੈ। ਆਓ ਜੀ ਇਸ ਵਿੱਚੋਂ ਤੁਹਾਨੂੰ ਸਰਵਣ ਕਰਵਾਉਂਦੇ ਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੀਵਾਨ ਸਜਾਇਆ ਹੋਇਆ ਸੀ। ਸਿੱਖਾਂ ਨੇ ਗੁਰੂ ਜੀ ਦੇ ਕੋਲ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਸਾਨੂੰ ਕਿਰਪਾ ਕਰਕੇ ਇੱਕ ਗੱਲ ਤਾਂ ਦੱਸੋ, ਤੇ ਆਹ ਜਿਹੜਾ ਜਨੇਊ ਹੁੰਦਾ ਹੈ ਇਹਦਾ ਕੋਈ ਪੁੰਨ ਪਾਪ ਦੇ ਨਾਲ ਲਿੰਕ ਹੁੰਦਾ ਹੈ? ਭੋਲੇ ਭਾਲੇ ਸਿੱਖ ਸੀਗੇ ਉਹ ਵਿਚਾਰੇ, ਜਿਨ੍ਹਾਂ ਨੂੰ ਅਜੇ ਰਹਿਤ ਮਰਿਆਦਾ ਦਾ ਪਤਾ ਵੀ ਨਹੀਂ ਸੀ। ਮਹਾਰਾਜ ਕਹਿੰਦੇ, ਭਾਈ ਇਹ ਤਾਂ ਸਨਾਤਨੀਆਂ ਦੀ, ਹਿੰਦੂਆਂ ਦੀ ਨਿਸ਼ਾਨੀ ਹੁੰਦੀ ਹੈ, ਸਿੱਖਾਂ ਨੂੰ ਇਹਦਾ ਕੋਈ ਪਾਪ ਪੁੰਨ ਨਹੀਂ ਹੁੰਦਾ। ਗੁਰੂ ਸਾਹਿਬ ਜੀ ਨੇ ਕਿਹਾ ਕਿ ਸਾਡੇ ਲਈ ਪਰਮੇਸ਼ਵਰ ਦਾ ਨਾਮ ਜਪਣਾ ਹੀ ਅਤੀ ਉੱਤਮ ਹੁੰਦਾ ਹੈ। ਪਰਮੇਸ਼ਵਰ ਦੀ ਸੇਵਾ ਕਰਨੀ, ਪਾਠ ਸਿਮਰਨ ਕਰਨਾ ਹੀ ਸਾਡੀ ਸਭ ਤੋਂ ਵੱਡੀ ਲਿਵ ਹੁੰਦੀ ਹੈ। ਖਾਲਸੇ ਨੇ ਕਿਸੇ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਹੁੰਦਾ। ਫਿਰ ਮਹਾਰਾਜ ਜੀ ਸਿੰਘਾਂ ਨੂੰ ਕਹਿੰਦੇ ਕਿ ਜਿਹਦੇ ਤੇ ਵੀ ਪਰਮਾਤਮਾ ਦੀ ਕਿਰਪਾ ਹੋਵੇਗੀ ਉਹ ਖਾਲਸ ਬਣ ਜਾਵੇਗਾ, ਉਹ ਖਾਲਸੇ ਦਾ ਰੂਪ ਬਣ ਜਾਵੇਗਾ, ਉਹ ਖੰਡੇ ਬਾਟੇ ਦਾ ਅੰਮ੍ਰਿਤ ਵੀ ਜ਼ਰੂਰ ਛਕੇਗਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਨਿਸ਼ਚਾ ਵੀ ਰੱਖੇਗਾ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਝੂਠ ਨਹੀਂ ਬੋਲੇਗਾ, ਨਿੰਦਿਆ ਚੁਗਲੀ ਵੀ ਨਹੀਂ ਕਰੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਿੱਖਾਂ ਨੇ ਫਿਰ ਪੁੱਛਿਆ, ਗੁਰੂ ਜੀ ਕੁਝ ਲੋਕ ਹਨ ਜੋ ਜਨਮ ਤੋਂ ਹੀ ਅੰਨ੍ਹੇ ਹੁੰਦੇ ਹਨ ਜਾਂ ਲੰਗੜੇ ਕਿਉਂ ਹੁੰਦੇ ਹਨ? ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਨੂੰ ਦੱਸੋ, ਕਿਰਪਾ ਕਰਕੇ ਜ਼ਰੂਰ ਦੱਸੋ। ਮਹਾਰਾਜ ਕਹਿੰਦੇ ਕਿ ਜਿਹੜੇ ਵੀ ਬੰਦੇ ਹੁੰਦੇ ਹਨ ਜੋ ਅੰਗ ਪੈਰ ਜਿਨ੍ਹਾਂ ਦੇ ਨਹੀਂ ਚੱਲਦੇ, ਇਹ ਕਰਮੀ ਆਵੈ ਕੱਪੜਾ, ਇਹ ਸਾਨੂੰ ਪਰਮਾਤਮਾ ਵੱਲੋਂ ਚਮੜੀ ਮਿਲਦੀ ਹੈ, ਇਹ ਕਰਮਾਂ ਦੁਆਰਾ ਹੀ ਮਿਲਦੀ ਹੈ। ਜਿਹੋ ਜਿਹੇ ਆਪਾਂ ਕਰਮ ਕੀਤੇ ਹੁੰਦੇ ਹਨ, ਉਹੋ ਜਿਹਾ ਬੰਦੇ ਨੂੰ ਪਰਮਾਤਮਾ ਸਰੂਪ ਦੇ ਦਿੰਦਾ ਹੈ। ਸਿੱਖਾਂ ਨੇ ਕਿਹਾ, ਮਹਾਰਾਜ ਸਾਨੂੰ ਖੁੱਲ੍ਹ ਕੇ ਸਾਰੀ ਗੱਲਬਾਤ ਦੱਸੋ, ਜਿਸ ਤੋਂ ਸਾਨੂੰ ਪਤਾ ਲੱਗ ਸਕੇ ਕਿ ਕਿਹੜੇ ਲੋਕ ਇਸ ਤਰ੍ਹਾਂ ਦੇ ਜਨਮ ਲੈਂਦੇ ਹਨ। ਮਹਾਰਾਜ ਨੇ ਇੱਦਾਂ ਸਾਰਿਆਂ ਨੂੰ ਹੀ ਪਿਆਰ ਦੇ ਨਾਲ ਬਿਠਾ ਲਿਆ ਤੇ ਫਿਰ ਪਰਮਾਤਮਾ ਜੀ ਕਹਿੰਦੇ, ਵੇਖੋ ਭਾਈ, ਜਿਹੜਾ ਵੀ ਮਨੁੱਖ ਕਿਸੇ ਪਰਾਈ ਇਸਤਰੀ ਨੂੰ ਜਾਂ ਕਿਸੇ ਬੇਗਾਨੀ ਔਰਤ ਨੂੰ ਮਾੜੀ ਨਿਗਾਹ ਦੇ ਨਾਲ ਵੇਖਦਾ ਹੈ ਜਾਂ ਵਾਸ਼ਨਾ ਭਰੀ ਨਿਗਾਹ ਦੇ ਨਾਲ ਵੇਖਦਾ ਹੈ, ਉਹ ਤਾਂ ਨੇਤਰੋਂ ਕਾਣਾ ਹੁੰਦਾ ਹੈ। ਉਹਨੂੰ ਫਿਰ ਕਾਣਾ ਬਣ ਕੇ ਹੀ ਜਨਮ ਲੈਣਾ ਪੈਂਦਾ ਹੈ, ਕਿਉਂਕਿ ਪਰਮਾਤਮਾ ਨੇ ਅੱਖਾਂ ਦਿੱਤੀਆਂ ਸੀ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਦੀ ਸਿਰਫ ਜੋਤ ਵੇਖਣ ਦੇ ਲਈ, ਸਾਰਿਆਂ ਨੂੰ ਇੱਕ ਸਮਾਨ ਸਮਝਣ ਦੇ ਲਈ ਤੇ ਆਪਣਾ ਸਮਝਣ ਦੇ ਲਈ। ਇਹ ਨੇਤਰੋ ਮੇਰੇ ਹੋ ਹਰ ਤੁਮ ਮੈਂ ਜੋ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ। ਪਰ ਬੰਦੇ ਨੇ ਕੀ ਕੀਤਾ? ਅੱਖਾਂ ਦਾ ਗਲਤ ਇਸਤੇਮਾਲ ਕੀਤਾ। ਇਹ ਤਾਂ ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਅੱਖਾਂ ਤਾਂ ਰੱਜਦੀਆਂ ਹੀ ਨਹੀਂ ਸਾਧ ਸੰਗਤ ਜੀ, ਕਿਸੇ ਬੇਗਾਨੀ ਔਰਤ ਨੂੰ ਖੋਟੀ ਨਿਗਾਹ ਦੇ ਨਾਲ ਵੇਖਣ ਦੇ ਲਈ। ਵਾਸ਼ਨਾ ਦੇ ਤੌਰ ਤੇ ਮਹਾਰਾਜ ਕਹਿੰਦੇ ਹਨ ਕਿ ਇਹੋ ਜਿਹਾ ਬੰਦਾ ਤਾਂ ਨੇਤਰੋਂ ਕਾਣਾ ਹੁੰਦਾ ਹੈ। ਫਿਰ ਅੱਗੇ ਕਹਿੰਦੇ ਹਨ ਕਿ ਜਿਨ੍ਹਾਂ ਦੇ ਹੱਥ ਪੈਰ ਲੂਲੇ ਹੁੰਦੇ ਹਨ ਜਾਂ ਲੂਲੇ ਹੀ ਉਹ ਜਨਮ ਲੈਂਦੇ ਹਨ। ਆਪਾਂ ਬੱਚੇ ਨੂੰ ਕੀ ਕਹਿੰਦੇ ਹਾਂ ਕਿ ਇਹਨੇ ਕਿਹੜਾ ਕੋਈ ਮਾੜਾ ਕਰਮ ਕੀਤਾ ਜਿਹੜੀ ਇਹਨੂੰ ਜਨਮ ਤੋਂ ਹੀ ਇਹ ਸਜ਼ਾ ਮਿਲ ਚੁੱਕੀ ਹੈ। ਤੇ ਇਸ ਲਈ ਵੀ ਮਹਾਰਾਜ ਦੱਸਦੇ ਹਨ ਕਿ ਉਹ ਚੋਰ ਹੁੰਦੇ ਹਨ, ਚੋਰਾਂ ਦੇ ਹੱਥ ਪੈਰ ਲੂਲੇ ਹੁੰਦੇ ਹਨ ਤੇ ਇਸ ਕਰਕੇ ਉਹਨਾਂ ਨੂੰ ਇਹ ਕਰਮਾਂ ਦਾ ਕੱਪੜਾ ਮਿਲਦਾ ਹੈ। ਉਹਨਾਂ ਨੇ ਇਹ ਚੀਜ਼ਾਂ ਕੀਤੀਆਂ ਹੁੰਦੀਆਂ ਹਨ ਜਿਨ੍ਹਾਂ ਦੀ ਸਜ਼ਾ ਉਹਨਾਂ ਨੂੰ ਇਸ ਜਨਮ ਦੇ ਵਿੱਚ ਆ ਕੇ ਜ਼ਰੂਰ ਮਿਲਦੀ ਹੈ। ਕਿਸੇ ਦੇ ਹੱਥਾਂ ਦੀ ਕਮਾਈ ਪੈਰਾਂ ਨਾਲ ਚੱਲ ਕੇ ਆਪਾਂ ਕੰਮ ਤੇ ਜਾਂਦੇ ਹਾਂ, ਉਹ ਉਹਨਾਂ ਨੇ ਖਾਧੀ ਹੁੰਦੀ ਹੈ, ਉਹ ਚੋਰੀ ਕੀਤੀ ਹੁੰਦੀ ਹੈ, ਤਾਂ ਇਸ ਕਰਕੇ ਲੂਲੇ ਪੈਦਾ ਹੁੰਦੇ ਹਨ। ਤੇ ਮਹਾਰਾਜ ਕਹਿੰਦੇ, ਭਾਈ ਜਿਹੜਾ ਵੀ ਇਸਤਰੀ ਨੂੰ ਕੁੱਟਦਾ ਮਾਰਦਾ ਹੋਵੇ, ਉਸਨੂੰ ਬਹੁਤ ਹੀ ਰਵਾਉਂਦਾ ਹੋਵੇ, ਜ਼ਿੰਦਗੀ 'ਚ ਕਦੇ ਉਸਨੂੰ ਸੁੱਖ ਨਾ ਦਿੱਤਾ ਹੋਵੇ। ਜਿਸ ਘਰ ਦੇ ਵਿੱਚ ਔਰਤ ਦੀਆਂ ਅੱਖਾਂ ਵਿੱਚ ਹੰਝੂ ਨਿਕਲਣ ਤੇ ਬਾਹਰ ਜਾ ਰਹੇ ਹੋਣ ਹੰਝੂ ਨਿਕਲ ਕੇ, ਉਹ ਘਰ ਦੇ ਵਿੱਚੋਂ ਖੁਸ਼ੀਆਂ ਦਾ ਗਲਾ ਹੀ ਘੁੱਟ ਦਿੱਤਾ ਜਾਂਦਾ ਹੈ। ਜਿਹੜਾ ਬੰਦਾ ਆਪਣੀ ਔਰਤ ਨੂੰ ਕੁੱਟਦਾ ਹੈ, ਮਾਰਦਾ ਹੈ, ਮਹਾਰਾਜ ਕਹਿੰਦੇ ਹਨ ਕਿ ਇਹ ਤਾਂ ਬਹੁਤ ਮਾੜੀ ਗੱਲ ਹੈ, ਇਹਦੇ ਨਾਲ ਦੇਹ ਨੂੰ ਰੋਗ ਵੀ ਲੱਗ ਜਾਂਦਾ ਹੈ। ਗੁਰੂ ਜੀ ਨੇ ਇਹ ਵੀ ਦੱਸਿਆ ਸੀ ਕਿ ਜਦੋਂ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦਾ ਹੈ, ਉਹਦਾ ਅਸਰ ਉਸਦੀ ਦੇਹ ਤੇ ਜ਼ਰੂਰ ਪੈਂਦਾ ਹੈ। ਅਸੀਂ ਵਿਗਿਆਨ ਦੇ ਪੱਖੋਂ ਵੀ ਦੇਖਿਆ ਹੈ, ਜਿਹੜੇ ਲੋਕ ਗੁੱਸਾ ਜ਼ਿਆਦਾ ਕਰਦੇ ਹਨ ਉਹਨਾਂ ਦਾ ਵੇਖਿਓ ਕਿ ਬਲੱਡ ਪ੍ਰੈਸ਼ਰ ਵੀ ਜ਼ਿਆਦਾ ਵੱਧਦਾ ਹੈ, ਉਹਨਾਂ ਨੂੰ ਬਿਮਾਰੀਆਂ ਵੀ ਜ਼ਿਆਦਾ ਲੱਗਦੀਆਂ ਹਨ।
ਇਸ ਕਰਕੇ ਕਦੇ ਵੀ ਗੁੱਸੇ ਵਿੱਚ ਆ ਕੇ ਬੰਦੇ ਨੂੰ ਕਿਸੇ ਨੂੰ ਕੁੱਟਣਾ ਨਹੀਂ ਚਾਹੀਦਾ, ਨਾ ਹੀ ਮਾਰਨਾ ਚਾਹੀਦਾ ਹੈ, ਪਰ ਅਕਸਰ ਇਹ ਲੋਕ ਕਰਦੇ ਹਨ। ਤਾਂ ਮਹਾਰਾਜ ਨੇ ਇੱਕ ਗੱਲ ਦੱਸੀ ਹੈ ਸਤਿਗੁਰ ਜੀ ਦੀ 100 ਸਾਖੀ ਦੇ ਵਿੱਚ ਕਿ ਸੱਚ ਹੈ, ਮਹਾਰਾਜ ਕਹਿੰਦੇ ਜਦੋਂ ਦੇਹ ਨੂੰ ਰੋਗ ਲੱਗਦਾ ਹੈ, ਜਿਹੜਾ ਵੀ ਬੰਦਾ ਆਪਣੀ ਬੀਬੀ ਨੂੰ, ਆਪਣੀ ਪਤਨੀ ਨੂੰ ਭਾਵ ਕਿ ਘਰ ਵਿੱਚ ਕੁੱਟਮਾਰ ਕਰਦਾ ਹੈ, ਕਿਸੇ ਨੂੰ ਉਹ ਰੋਗ ਜ਼ਰੂਰ ਲੱਗ ਜਾਂਦਾ ਹੈ। ਇੱਦਾਂ ਸੱਚ ਵੀ ਹੈ ਸਾਧ ਸੰਗਤ ਜੀ। ਸਾਧ ਸੰਗਤ ਜੀ, ਇੱਕ ਸਿੱਖ ਨੇ ਫਿਰ ਉੱਠ ਕੇ ਸਵਾਲ ਕੀਤਾ, ਮਹਾਰਾਜ ਕਈਆਂ ਦੀ ਲੱਤ ਵਿੱਚ ਨੁਕਸ ਹੁੰਦਾ ਹੈ, ਉਹ ਕਿਉਂ ਹੁੰਦਾ ਹੈ? ਮਹਾਰਾਜ ਕਹਿੰਦੇ ਕਿ ਜਿਹੜਾ ਵੀ ਬੰਦਾ ਆਪਣੇ ਸਾਧੂ ਸੰਤਾਂ ਨੂੰ, ਗੁਰੂ ਨੂੰ, ਆਪਣੇ ਉਸਤਾਦ ਨੂੰ, ਮਾਈ ਬਾਪ, ਭੈਣ ਭਾਈ ਨੂੰ ਇਹਨਾਂ ਹੱਥਾਂ ਦੇ ਨਾਲ ਮਾਰ ਦੇਵੇ ਜਾਂ ਗਾਂ ਨੂੰ ਵੀ ਮਾਰ ਦੇ ਜਾਂ ਕਿਸੇ ਜਾਨਵਰ ਦੇ ਉੱਤੇ ਤਸ਼ੱਦਦ ਕਰੇ ਜਾਂ ਕੁੱਟਦਾ ਮਾਰਦਾ ਰਹੇ ਤਾਂ ਉਸ ਦੀ ਲੱਤ ਲੰਗੀ ਹੁੰਦੀ ਹੈ। ਉਹ ਇਹੋ ਜਿਹੀ ਉਹਨਾਂ ਨੂੰ ਔਖ ਹੋ ਕੇ ਜੀਵਨ ਜਿਉਣਾ ਹੀ ਪੈਂਦਾ ਹੈ। ਆਪਾਂ ਨੂੰ ਵੀ ਪਤਾ ਹੈ ਸਾਧ ਸੰਗਤ ਜੀ ਕਿ ਦੋ ਲੱਤਾਂ ਤੋਂ ਬਿਨਾਂ ਜ਼ਿੰਦਗੀ ਕਿੰਨੀ ਔਖੀ ਹੈ ਤੇ ਜੇਕਰ ਦੋ ਲੱਤਾਂ ਹੋਣ ਤਾਂ ਸੌਖੀ ਹੈ। ਸਾਧ ਸੰਗਤ ਜੀ, ਸਾਡੇ ਆਸ-ਪਾਸ ਵੀ ਇੱਦਾਂ ਦੇ ਬਹੁਤ ਜ਼ਿਆਦਾ ਲੋਕ ਮੌਜੂਦ ਹਨ, ਤੁਸੀਂ ਖੁਦ ਵੇਖਿਆ ਹੋਵੇਗਾ। ਇਸ ਤਰ੍ਹਾਂ ਕਿਵੇਂ ਹੋ ਜਾਏਗਾ ਕਿ ਉਹਦੇ ਲਈ ਤਾਂ ਭਾਵਨਾ ਬਣਾ ਕੇ ਸੁਣਨਾ ਹੀ ਪਵੇਗਾ, ਕਿਉਂਕਿ ਕਈਆਂ ਦੇ ਵਿਚਾਰ ਹੁੰਦੇ ਹਨ ਕਿ ਇਹ ਸਭ ਕੁਝ ਗਲਤ ਹੈ, ਇਹ ਸਭ ਕੁਝ ਕਿਵੇਂ ਹੁੰਦਾ ਹੈ। ਫਿਰ ਗੁਰੂ ਸਾਹਿਬ ਜੀ ਕਹਿੰਦੇ ਕਿ ਜਿਹੜਾ ਪਰਾਇਆ ਅੰਨ ਚੁਰਾ ਕੇ ਖਾਂਦਾ ਹੋਵੇ ਉਹ ਨੰਗਾ ਤੇ ਭੁੱਖਾ ਰਹਿੰਦਾ ਹੈ, ਉਹ ਭੁੱਖ ਦੇ ਨਾਲ ਘੁਲਦਾ ਹੀ ਰਹਿੰਦਾ ਹੈ ਸਾਰੀ ਉਮਰ। ਕੁਝ ਲੋਕ ਹੁੰਦੇ ਹਨ ਜੋ ਬੇਗਾਨੇ ਕੱਪੜੇ ਚੋਰੀ ਕਰਦੇ ਹਨ ਤੇ ਮਹਾਰਾਜ ਕਹਿੰਦੇ ਹਨ ਕਿ ਉਹਨਾਂ ਨੂੰ ਫਿਰ ਕਿਹੋ ਜਿਹਾ ਜਨਮ ਮਿਲਦਾ ਹੈ ਕਿ ਉਹ ਪਾਲੇ ਨਾਲ ਮਰਦੇ ਰਹਿੰਦੇ ਹਨ। ਕਈ ਦਗਾ ਕਰਦੇ ਹਨ, ਉਹ ਅੰਨ੍ਹੇ ਬਣਦੇ ਹਨ, ਜੇ ਕਿਸੇ ਨੂੰ ਧੋਖਾ ਦੇਣ ਤਾਂ ਉਹ ਵੀ ਅੰਨ੍ਹੇ ਹੋ ਜਾਂਦੇ ਹਨ। ਕਿਸੇ ਮਿੱਤਰ ਦੇ ਨਾਲ ਬਹੁਤ ਪਿਆਰ ਹੋਣਾ ਪਰ ਫਿਰ ਗੱਦਾਰ ਬਣ ਜਾਣਾ ਤੇ ਉਸ ਦੀ ਪਿੱਠ ਵਿੱਚ ਛੁਰਾ ਮਾਰ ਦੇਣਾ, ਇਹ ਸਾਰੀਆਂ ਚੀਜ਼ਾਂ ਆਪਣੀ ਕੌਮ ਦੇ ਵਿੱਚ ਬਹੁਤ ਜ਼ਿਆਦਾ ਬੀਤੀਆਂ ਹਨ। ਖਾਲਸਾ ਰਾਜ ਵੀ ਇਸੇ ਕਰਕੇ ਖਤਮ ਕਰ ਦਿੱਤਾ ਗਿਆ। ਮਹਾਰਾਜ ਨੇ ਕੱਲੀ ਕੱਲੀ ਜੂਨ ਦੱਸੀ ਹੈ, ਇਕੱਲੇ ਇਕੱਲੇ ਕਰਮ ਦਾ ਕੱਪੜਾ ਦੱਸਿਆ ਹੈ ਕਿ ਕਿਸ ਤਰ੍ਹਾਂ ਕਿਸ ਨੂੰ ਕਿਹੋ ਜਿਹਾ ਚੋਲਾ ਮਿਲਦਾ ਹੈ। ਆਪਾਂ ਸ਼੍ਰੀ japji sahib ਦੇ ਵਿੱਚ ਵੀ ਪੜ੍ਹਦੇ ਹਾਂ, ਕਰਮੀ ਆਵੈ ਕੱਪੜਾ ਨਦਰੀ ਮੁਖ ਦੁਆਰ। ਚੰਗੇ ਅਮਲਾਂ ਦੁਆਰਾ ਹੀ ਇਹ ਜਿਹੜੀ ਦੇਹ ਰੂਪੀ ਪੋਸ਼ਾਕ ਹੈ ਜਿਹੜੀ ਬੰਦੇ ਨੂੰ ਪ੍ਰਾਪਤ ਹੁੰਦੀ ਹੈ ਤੇ ਰੱਬ ਦੀ ਜਿਹੜੀ ਦਇਆ ਹੈ ਉਹਦੇ ਦੁਆਰਾ ਮੁਕਤੀ ਦਾ ਦਰਵਾਜ਼ਾ ਬੰਦੇ ਨੂੰ ਮਿਲਦਾ ਹੈ। ਕੁਝ ਲੋਕ ਹੁੰਦੇ ਹਨ ਜਨਮ ਲੈਂਦੇ ਆ ਤੇ ਧੋਖਾ ਵੀ ਦੇ ਦਿੰਦੇ ਹਨ। ਮਹਾਰਾਜ ਕਹਿੰਦੇ ਹੈ ਕਿ ਅੰਨ੍ਹੇ ਬਣ ਕੇ ਜਨਮ ਲੈਂਦੇ ਹਨ ਉਹ। ਅੰਨ੍ਹੇ ਬਣ ਕੇ ਇਸ ਕਰਕੇ ਕਿ ਸਾਨੂੰ ਬਾਣੀ ਇਹ ਸਿਖਾਉਂਦੀ ਹੈ ਕਿ ਕਦੇ ਵੀ ਕਿਸੇ ਦੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। 100 ਵਾਰੀ ਧੋਖਾ ਖਾ ਲਿਓ ਪਰ ਇੱਕ ਵਾਰ ਭੁੱਲ ਕੇ ਵੀ ਕਿਸੇ ਨੂੰ ਧੋਖਾ ਨਾ ਦਿਓ। ਇਹ ਚੀਜ਼ ਇਵੇਂ ਦੀ ਹੁੰਦੀ ਹੈ ਕਿ ਸਾਡੇ ਤੇ ਵਿਸ਼ਵਾਸ ਜਿਹੜਾ ਕਰ ਰਿਹਾ ਹੁੰਦਾ ਹੈ ਅੱਗੇ ਤੋਂ ਉਹ ਕਿਸੇ ਹੋਰ ਤੇ ਵਿਸ਼ਵਾਸ ਕਰਨ ਜੋਗਾ ਰਹਿ ਹੀ ਨਹੀਂ ਜਾਂਦਾ, ਉਹ ਅੰਦਰੋਂ ਟੁੱਟ ਜਾਂਦਾ ਹੈ। ਜਦੋਂ ਅਸੀਂ ਕਿਸੇ ਨਾਲ ਧੋਖਾ ਕਰਦੇ ਹਾਂ, ਗੁਰੂ ਸਾਹਿਬ ਜੀ ਨੇ ਫਿਰ ਜਿੱਥੇ ਮਾੜੇ ਕਰਮ ਦੱਸੇ ਹਨ, ਉੱਥੇ ਇਹ ਵੀ ਦੱਸਿਆ ਹੈ ਕਿ ਚੰਗੇ ਕਰਮ ਵੀ ਹੁੰਦੇ ਹਨ। ਜਿਵੇਂ ਕਿਸੇ ਦੀ ਕੋਈ ਪਾਣੀ ਪ੍ਰਤੀ ਹੈਲਪ ਕਰ ਦੇਣੀ, ਕਿਸੇ ਪਿਆਸੇ ਨੂੰ ਪਾਣੀ ਛਕਾ ਦੇਣਾ, ਜਾਂ ਜਿਸ ਦੇ ਘਰ ਵਿੱਚ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ ਉਸ ਨੂੰ ਪਾਣੀ ਦਾ ਪ੍ਰਬੰਧ ਕਰਕੇ ਦੇ ਦੇਣਾ। ਤੁਸੀਂ ਅੱਜ ਕੱਲ੍ਹ ਸਮਾਜ ਸੇਵੀਆਂ ਨੂੰ ਬਹੁਤ ਜ਼ਿਆਦਾ ਵੇਖਦੇ ਹੋਵੋਗੇ ਕਿ ਉਹ ਕਿੰਨਾ ਭਲਾ ਕਰ ਰਹੇ ਹਨ ਤੇ ਕਿਵੇਂ ਲਗਾਤਾਰ ਉਹ ਆਪਣਾ ਜੀਵਨ ਵੀ ਸਫਲਾ ਕਰ ਰਹੇ ਹਨ। ਤੇ ਕਈ ਲੋਕ ਗਰੀਬਾਂ ਨੂੰ ਅੰਨ ਭੇਂਟ ਕਰਕੇ, ਉਹਨਾਂ ਦੀਆਂ ਮੁਸ਼ਕਿਲਾਂ ਦੂਰ ਕਰਕੇ ਆਪਣੇ ਜਨਮ ਮਰਨ ਦੇ ਗੇੜ ਵਿੱਚੋਂ ਹੁਣੇ ਹੀ ਮੁਕਤੀ ਪ੍ਰਾਪਤ ਕਰ ਰਹੇ ਹਨ। ਸੋ ਅਸੀਂ ਇਹੋ ਜਿਹੇ ਲੋਕਾਂ ਦੀ ਮਦਦ ਕਰਨ ਦੀ ਬਜਾਏ ਉਹਨਾਂ ਦੇ ਉੱਤੇ ਸ਼ੰਕਾ ਕਰਨ ਲੱਗ ਜਾਂਦੇ ਹਾਂ, ਪਰ ਜਿਹੜਾ ਕਰਦਾ ਹੈ ਉਸ ਨੂੰ ਤਾਂ ਕਰਨ ਦਈਏ। ਜੇਕਰ ਅਸੀਂ ਨਹੀਂ ਕਰ ਸਕਦੇ ਤਾਂ ਕੇਵਲ ਆਪਣੇ ਜਨਮਾਂ ਨੂੰ ਸਵਾਰ ਲੈਣਾ, ਇਹੋ ਜਿਹੇ ਮਾੜੇ ਕਰਮ ਕਰਨ ਤੋਂ ਬਚ ਜਾਣਾ, ਕਿਉਂਕਿ ਸਾਧ ਸੰਗਤ ਜੀ ਕਰਮਾਂ ਦੀ ਖੇਡ ਹੈ, ਸਜ਼ਾ ਤਾਂ ਮਿਲਣੀ ਹੀ ਮਿਲਣੀ ਹੈ। ਤੇ ਕਿਉਂ ਅਸੀਂ ਇਹਨਾਂ ਜੂਨਾਂ ਦੇ ਵਿੱਚ ਪਾ ਕੇ ਆਪਣੀ ਰੂਹ ਨੂੰ ਲਗਾਤਾਰ ਰੂਹਾਂ ਭਟਕਦਿਆਂ ਹੀ ਰੱਖਣਾ ਹੈ? ਸੋ ਉਸ ਨੂੰ ਵੀ ਮੁਕਤੀ ਮਿਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।